ਜ਼ਬਰਦਸਤੀ ਉਹਨੇ ਫਿਰ ਸਾਡਾ ਟੈਸਟ ਕੀਤਾ ਤੇ ਟੈਸਟ ਕਰਕੇ ਉਹ ਡਾਕਟਰ ਤੇ ਹੈਰਾਨ ਹੀ, ਚੁੱਪ ਦਾ ਚੁੱਪ ਹੀ ਹੋ ਗਿਆ, ਕਹਿੰਦਾ ਹੋ ਹੀ ਨਹੀਂ ਸਕਦਾ।
ਤੁਸੀਂ ਇਹ ਦੱਸਿਆ ਵੀ ਕਿ ਠੀਕ ਕਿੱਥੋਂ ਹੋਇਆ, ਇਹ ਦੱਸਿਆ, ਪੁੱਛਿਆ ਨਹੀਂ?
ਅਸੀਂ ਦੱਸਿਆ, ਅਸੀਂ ਆਖਿਆ ਵੀ ਅਸੀਂ ਕਾੜਾ ਪੀ ਕੇ ਆਏ ਹਾਂ। ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਡਾਕਟਰ ਵੀ ਹੈਰਾਨ ਰਹਿ ਗਏ ਵੀ ਪਹਿਲੇ ਇੰਨੀ ਪਰਸੈਂਟ ਸੀ, ਸਟੰਟ ਪੈਣੇ ਸੀ, ਪਰ ਕਾੜਾ ਪੀਣ ਦੇ ਨਾਲ ਜਿਹੜਾ ਆ ਉਹ ਸਟੰਟ ਪੈਣ ਦੀ ਲੋੜ ਹੀ ਨਹੀਂ, ਬਿਲਕੁਲ ਨਾੜਾਂ ਜਿਹੜੀਆਂ ਖੁੱਲ ਗਈਆਂ ਆ।
ਅਸੀਂ ਭਾਜੀ ਅੱਠਵੇਂ ਕਾੜੇ ਤੇ ਟੈਸਟ ਕਰਾਉਣਾ ਸੀ, ਇਹ ਡਾਕਟਰ ਨੇ ਸਾਨੂੰ ਜ਼ਬਰਦਸਤੀ ਸਾਡਾ ਟੈਸਟ ਕੀਤਾ ਹੈ।
ਉਹਨਾਂ ਨੇ ਵੀ ਕਿਹਾ ਵੀ ਹਾਰਟ ਦੀ ਨਾੜਾਂ ਬਲੌਕੇਜ ਆ?
ਹਾਂਜੀ, ਉਹਨਾਂ ਨੇ ਇਹੋ ਕਿਹਾ ਵੀ ਤੁਹਾਡੀ ਬਲੋਕਿੰਗ ਆ ਤੇ ਤੁਸੀਂ ਅੱਠ ਕਾੜੇ ਪੀ ਕੇ ਫਿਰ ਟੈਸਟ ਕਰਾਉਣਾ, ਤੇ ਛੇਵਾਂ, ਇਹ ਛੇਵਾਂ ਪੀ ਕੇ ਟੈਸਟ ਕਰਾਇਆ।
ਜਿਹੜੀ ਆਹ ਹੁਣ ਟੈਸਟ ਕਰਾਏ ਤੁਸੀਂ ਛੇਵਾਂ, ਇਹ ਛੇਵਾਂ ਪੀ ਕੇ?
ਇਹ ਛੇਵੇਂ ਚ ਕਰਾਇਆ।
ਇਸ ਰਿਪੋਰਟ 'ਚ ਕੀ ਆਇਆ?
ਇਸ ਰਿਪੋਰਟ ਵਿੱਚ ਇਹਨਾਂ ਨੇ ਕਿਹਾ ਨਾਰਮਲ ਹੀ ਆ। ਹਾਂਜੀ।
ਜਿਹੜੀ ਪਹਿਲੀ ਬਲੌਕੇਜ ਸੀ ਉਹਦੇ ਨਾਲੋਂ ਕਾਫੀ ਫਰਕ ਆ, ਕਾਫੀ ਹਟ ਗਈ ਆ।
ਨਹੀਂ, ਉਹ ਕਹਿੰਦੇ ਬਿਲਕੁਲ ਠੀਕ ਆ। ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਅੱਛਾ, ਡਾਕਟਰ ਦੇ ਹੋਸ਼ ਉੱਡ ਗਏ ਵੀ ਆਹ ਕੀ ਹੋ ਗਿਆ, ਮੈਂ ਤਾਂ ਆਪਰੇਸ਼ਨ ਕਰਨਾ ਸੀ।
ਹਾਂਜੀ, ਉਹ ਆਪਣੇ ਸਟਾਫ ਵੱਲ ਵੇਖੇ, ਕਦੀ ਮੇਰੇ ਵੱਲ ਵੇਖੇ। ਪਹਿਲਾਂ ਸਾਨੂੰ ਬੜਾ ਟੁੱਟ ਟੁੱਟ ਕੇ ਪੈਣ ਡਿਆ, ਬੜੇ ਦਬਕੇ ਨਾਲ, ਗੁੱਸੇ ਨਾਲ ਪਿਆ ਵੀ ਤੁਸੀਂ ਪੇਂਡੂ ਲੋਕ ਜੇ, ਤੁਸੀਂ ਦੁੱਖ ਵਧਾ ਲਿਆ, ਤੁਸੀਂ ਹੁਣ ਸਰਜਰੀ ਤੇ ਪਹੁੰਚ ਗਏ ਜੇ ਤੇ ਹੁਣ ਤੁਸੀਂ ਵੀ ਗਲਤ ਕੀਤਾ, ਤੁਹਾਨੂੰ ਕਦੋਂ ਦਾ ਮੈਂ ਭੇਜਿਆ ਵਾ।
ਫਿਰ ਤੁਸੀਂ ਇਹ ਦੱਸਿਆ ਵੀ ਕਿ ਠੀਕ ਕਿੱਥੋਂ ਹੋਇਆ, ਇਹ ਦੱਸਿਆ, ਪੁੱਛਿਆ ਨਹੀਂ?
ਅਸੀਂ ਦੱਸਿਆ, ਅਸੀਂ ਆਖਿਆ ਵੀ ਅਸੀਂ ਕਾੜਾ ਪੀ ਕੇ ਆਏ ਆ ਐਦਾਂ। ਉਹਨਾਂ ਨੇ ਪਹਿਲਾਂ ਮਤਲਬ ਅਸੀਂ ਦਵਾਈ ਦੱਸੀ, ਉਹਨੇ ਚੁੱਕ ਕੇ ਮਾਰੀ ਦਵਾਈ ਸਾਡੀ। ਕਹਿੰਦਾ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ? ਇਸ ਤਰ੍ਹਾਂ ਨਹੀਂ ਠੀਕ ਹੋਣਾ ਤੁਹਾਡਾ, ਮਤਲਬ ਵੀ ਤੁਸੀਂ ਦਵਾਈ ਖਾਓ।
ਪਰ ਰਿਪੋਰਟ ਦੇਖ ਕੇ ਹੋਸ਼ ਉੱਡ ਗਿਆ।
ਹਾਂ, ਫਿਰ ਰਿਪੋਰਟ ਵੇਖ ਕੇ ਹੋਸ਼ ਉੱਡ ਗਿਆ।
ਤੇ ਕੀ ਕਹਿੰਦਾ ਫਿਰ?
ਉਹ ਬੜਾ ਹੈਰਾਨ ਜਿਹਾ ਹੋ ਗਿਆ, ਕਹਿੰਦਾ ਪਹਿਲਾ ਪੇਸ਼ੈਂਟ ਆਇਆ ਮੇਰੇ ਕੋਲ ਇਦਾਂ ਦਾ।